Congress ਪਾਰਟੀ ਦਾ ਸਲੀਪਰ ਸੈੱਲ ਕੌਣ ਹੈ? ਕੀ ਆਉਂਦੇ ਦਿਨਾਂ ਦੇ ਵਿੱਚ ਰਾਣਾ ਗੁਰਜੀਤ ਉੱਤੇ ਕਾਰਵਾਈ ਹੋ ਸਕਦੀ ਹੈ? ਕੀ ਰਾਣਾ ਗੁਰਜੀਤ, ਜੋ ਪੰਜਾਬ ਕਾਂਗਰਸ ਦਾ ਇੱਕ ਵੱਡਾ ਹਿੱਸਾ ਨੇ, ਇੱਕ ਪ੍ਰਭਾਵਸ਼ਾਲੀ ਲੀਡਰ ਨੇ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਾਹ ਦਿਖਾਇਆ ਜਾ ਸਕਦਾ ਹੈ? ਕੀ ਰਾਣਾ ਗੁਰਜੀਤ ਉੱਤੇ ਕਿਸੇ ਤਰ੍ਹਾਂ ਦੀ ਡਿਸਪਲਿਨਰੀ ਕਮੇਟੀ ਇੰਪੋਜ਼ ਹੋ ਸਕਦੀ ਹੈ? ਕੀ ਰਾਣਾ ਗੁਰਜੀਤ ਮੁਸ਼ਕਿਲ 'ਚ ਫਸ ਸਕਦੇ ਨੇ? ਦਰਅਸਲ ਨਵਤੇਜ ਚੀਮਾ ਦੇ ਸੰਬੰਧੀ ਇੱਕ ਨਿਊਜ਼ ਆਰਟੀਕਲ ਨੇ ਬਹੁਤ ਸਾਰੀਆਂ ਚਰਚਾਵਾਂ ਇਕੱਠੀਆਂ ਛੇੜ ਦਿੱਤੀਆਂ ਨੇ। ਜਾਣਕਾਰੀ ਮੁਤਾਬਕ ਨਵਤੇਜ ਚੀਮਾ, ਜੋ 2022 ਦੀਆਂ ਵਿਧਾਨ ਸਭਾ ਚੋਣਾਂ ਸੁਲਤਾਨਪੁਰ ਲੋਧੀ ਵਿਧਾਨ ਸਭਾ ਹਲਕਾ ਤੋਂ ਲੜ ਚੁੱਕੇ ਨੇ, ਕਾਂਗਰਸ ਪਾਰਟੀ ਦੇ ਅਧੀਨ ਲੜੇ, ਤੀਸਰਾ ਸਥਾਨ ਹਾਸਲ ਕੀਤਾ, ਪਰ ਰਾਣਾ ਗੁਰਜੀਤ ਦੇ ਬੇਟੇ ਇੰਦਰ ਪ੍ਰਤਾਪ ਸਿੰਘ ਵੱਲੋਂ ਹਾਰ ਗਏ। ਯਾਨੀ ਕਿ ਸੁਲਤਾਨਪੁਰ ਲੋਧੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜੇ ਰਾਣਾ ਇੰਦਰ ਪ੍ਰਤਾਪ ਔਰ ਜਿੱਤ ਗਏ। ਖੈਰ, ਇਸੇ ਚੀਜ਼ ਨੂੰ ਲੈ ਕੇ ਸ਼ਸ਼ੋਪੰਜ ਹੈ। ਨਿਊਜ਼ ਆਰਟੀਕਲ ਦੇ ਵਿੱਚ ਨਵਤੇਜ ਚੀਮਾ ਦੇ ਬਕੌਲ ਬਹੁਤ ਗੱਲਾਂ ਲਿਖੀਆਂ ਗਈਆਂ ਨੇ। ਨਵਤੇਜ ਚੀਮਾ ਦੇ ਵੱਲੋਂ ਕਥਿਤ ਤੌਰ ਦੇ ਉੱਤੇ ਗੰਭੀਰ ਇਲਜ਼ਾਮ ਲਾਏ ਗਏ ਨੇ ਇਸ ਨਿਊਜ਼ ਆਰਟੀਕਲ ਦੇ ਬਕੌਲ। ਹੁਣ ਧਿਆਨ ਮਾਰਦੇ ਹਾਂ ਕਿ ਆਖਰਕਾਰ ਇਹ ਮਸਲਾ ਹੈ ਕੀ। ਦਰਅਸਲ ਰਾਹੁਲ ਗਾਂਧੀ ਦੇ ਇੱਕ ਸਲੀਪਰ ਸੈੱਲ ਵਾਲੇ ਬਿਆਨ ਦੀ ਚਰਚਾ ਛਿੜ ਗਈ। ਕਥਿਤ ਤੌਰ ਤੇ ਰਾਹੁਲ ਗਾਂਧੀ ਨੇ ਇੱਕ ਬਿਆਨ ਦਿੱਤਾ ਕਿ ਕਾਂਗਰਸ ਪਾਰਟੀ ਦੇ ਵਿੱਚੋਂ ਸਲੀਪਰ ਸੈੱਲ ਮੁਕਾਉਣੇ ਆ, ਤੇ ਉਸੇ ਚੀਜ਼ ਦਾ ਹਵਾਲਾ ਲੈ ਕੇ ਇਸ ਨਿਊਜ਼ ਆਰਟੀਕਲ ਦੇ ਵਿੱਚ ਨਵਤੇਜ ਚੀਮਾ ਦਾ ਜ਼ਿਕਰ ਹੋਇਆ ਔਰ ਕਥਿਤ ਤੌਰ ਤੇ ਨਵਤੇਜ ਚੀਮਾ ਨੇ ਇਸ ਮਸਲੇ ਦੇ ਉੱਤੇ ਕੁਝ ਤੱਥ ਉਜਾਗਰ ਕੀਤੇ ਨੇ। ਨਿਊਜ਼ ਰਿਪੋਰਟ ਦੇ ਮੁਤਾਬਕ ਰਾਣਾ ਗੁਰਜੀਤ ਦੇ ਉੱਤੇ ਦੁਬਾਰਾ ਕਾਂਗਰਸ ਨੂੰ ਹਰਾਉਣ ਦੇ ਇਲਜ਼ਾਮ ਲਾਏ ਗਏ ਨੇ, ਪਰ ਨਾਲ ਹੀ ਨਿਊਜ਼ ਰਿਪੋਰਟ ਮੁਤਾਬਕ ਇਹ ਵੀ ਕਿਹਾ ਗਿਆ ਕਿ ਕਾਂਗਰਸ ਹਾਈਕਮਾਨ ਨੂੰ ਰਾਣਾ ਗੁਰਜੀਤ ਦੇ ਬਕੌਲ ਇਹ ਸਾਰੀ ਜਾਣਕਾਰੀ ਸੀ ਕਿ ਰਾਣਾ ਗੁਰਜੀਤ ਸਿੰਘ ਨੇ ਇਲਜ਼ਾਮਾਂ ਮੁਤਾਬਕ 2022 ਦੇ ਵਿੱਚ ਕਾਂਗਰਸ ਦੀ ਥਾਂ ਆਪਣੇ ਮੁੰਡੇ ਰਾਣਾ ਇੰਦਰ ਪ੍ਰਤਾਪ ਸਿੰਘ ਲਈ ਪ੍ਰਚਾਰ ਕੀਤਾ। ਇੱਕ ਵੱਡਾ ਇਲਜ਼ਾਮ ਉਸ ਨਿਊਜ਼ ਆਰਟੀਕਲ ਦੇ ਵਿੱਚ, ਉਸ ਰਿਪੋਰਟ ਦੇ ਵਿੱਚ ਲਗਾਇਆ ਗਿਆ। ਇਸ ਰਿਪੋਰਟ ਮੁਤਾਬਕ ਉਹ ਵੀ ਇਹ ਮੰਨਦੇ ਨੇ, ਯਾਨੀ ਕਿ ਨਵਤੇਜ ਚੀਮਾ ਵੀ ਇਹ ਮੰਨਦੇ ਨੇ ਕਿ ਉਹਨਾਂ ਦੀ ਅਤੇ ਕਾਂਗਰਸ ਦੀ ਜਿਹੜੀ ਹਾਰ ਹੋਈ ਹੈ, ਉਹਦਾ ਇੱਕ ਵੱਡਾ ਔਰ ਮੂਲ ਕਾਰਨ ਇਹ ਵੀ ਰਿਹਾ, ਇਹ ਤੱਥ ਵੀ ਰਿਹਾ। ਪਰ ਉਸ ਤੋਂ ਬਾਅਦ ਉਸ ਨਿਊਜ਼ ਰਿਪੋਰਟ ਦੇ ਵਿੱਚ ਉਹਨਾਂ ਨੇ ਇਹ ਖਦਸ਼ਾ ਵੀ ਜ਼ਾਹਿਰ ਕੀਤਾ ਕਿ ਜੇ ਹਾਈ ਕਮਾਨ ਨੂੰ ਇਸ ਗੱਲ ਦਾ ਪਤਾ ਸੀ ਤਾਂ ਕੀ ਹਾਈ ਕਮਾਨ ਵੀ ਪੈਸੇ ਵਾਲੇ ਕੈਂਡੀਡੇਟ ਅੱਗੇ ਚੁੱਪ ਕਰ ਜਾਵੇਗੀ? ਇਸ ਨਿਊਜ਼ ਆਰਟੀਕਲ ਦੇ ਵਿੱਚ ਨਵਤੇਜ ਚੀਮਾ ਦੇ ਬਕੌਲ ਉਹਨਾਂ ਨੇ ਪੰਜਾਬ ਪ੍ਰਧਾਨ ਜਿਹੜੇ ਕਾਂਗਰਸ ਦੇ ਨੇ, PPCC ਪ੍ਰਧਾਨ raja warring ਦੇ ਨਾਲ ਵੀ ਕਥਿਤ ਤੌਰ ਦੇ ਉੱਤੇ ਚਰਚਾ ਕੀਤੀ ਔਰ ਅੱਗੇ ਉਹਨਾਂ ਨੇ ਕਥਿਤ ਤੌਰ ਤੇ ਇਹ ਚਰਚਾ ਰਾਹੁਲ ਗਾਂਧੀ ਨਾਲ ਕੀਤੀ, ਜਿਸ ਤੋਂ ਬਾਅਦ ਨਵਤੇਜ ਚੀਮਾ ਦੇ ਬਕੌਲ ਇਹ ਸਲੀਪਰ ਸੈੱਲ ਵਾਲਾ ਬਿਆਨ ਦਿੱਤਾ ਗਿਆ ਹੋ ਸਕਦਾ। ਹੁਣ ਸਵਾਲ ਇਹ ਹੈ ਕਿ ਜੇ ਇਹ ਸਾਰਾ ਨੈਰੇਟਿਵ ਜਿਹੜਾ ਸਾਹਮਣੇ ਆਇਆ ਇਹ ਸੱਚ ਹੈ, ਇਹ ਸਾਰੀ ਕਹਾਣੀ ਜਿਹੜੀ ਸਾਹਮਣੇ ਆਈ ਹੈ ਇਹ ਸੱਚ ਹੈ, ਨਵਤੇਜ ਚੀਮਾ ਦੇ ਇਸ ਕਥਿਤ ਐਲੀਗੇਸ਼ਨ ਤੋਂ ਬਾਅਦ ਜੇ raja warring ਨੇ ਕਥਿਤ ਚਰਚਾ ਰਾਹੁਲ ਗਾਂਧੀ ਨਾਲ ਕੀਤੀ ਹੈ ਔਰ ਰਾਹੁਲ ਗਾਂਧੀ ਨੇ ਜੇ ਇਹ ਕਥਿਤ ਬਿਆਨ ਸਲੀਪਰ ਸੈੱਲ ਵਾਲਾ ਜਾਰੀ ਕੀਤਾ, ਤਾਂ ਕੀ ਇਹ ਮੰਨ ਲਈਏ ਕਿ ਆਉਂਦਾ ਸਮਾਂ ਰਾਣਾ ਗੁਰਜੀਤ ਵਾਸਤੇ ਮੁਸ਼ਕਲਾਂ ਭਰਿਆ? ਕੀ ਰਾਣਾ ਗੁਰਜੀਤ ਉੱਤੇ ਐਕਸ਼ਨ ਹੋ ਸਕਦਾ ਹੈ? ਕੀ ਰਾਣਾ ਗੁਰਜੀਤ ਵਰਗੇ ਇਨਫਲੂਐਂਸ਼ੀਅਲ ਲੀਡਰ ਦੇ ਉੱਤੇ ਐਕਸ਼ਨ ਹੋ ਸਕਦਾ ਹੈ? ਇਨਫਲੂਐਂਸ਼ੀਅਲ ਤਾਂ ਕਹਿ ਰਹੇ ਹਾਂ ਕਿਉਂਕਿ ਰਾਣਾ ਗੁਰਜੀਤ ਇੱਕ ਵੱਡੇ ਲੀਡਰ ਨੇ, ਪ੍ਰਭਾਵਸ਼ਾਲੀ ਲੀਡਰ ਨੇ, ਕਾਂਗਰਸ ਪਾਰਟੀ ਦਾ ਇੱਕ ਵੱਡਾ ਚਿਹਰਾ ਨੇ, ਪੰਜਾਬ ਕਾਂਗਰਸ ਦਾ ਇੱਕ ਵੱਡਾ ਚਿਹਰਾ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਕੀ ਰਾਣਾ ਗੁਰਜੀਤ ਉੱਤੇ ਕਿਸੇ ਕਿਸਮ ਦਾ ਕੋਈ ਐਕਸ਼ਨ ਹੋ ਸਕਦਾ? ਹਾਲਾਂਕਿ ਪੀਪੀਸੀਸੀ ਪ੍ਰਧਾਨ raja warring ਔਰ ਰਾਣਾ ਗੁਰਜੀਤ ਵਿਚਾਲੇ ਵੀ ਸ਼ਸ਼ੋਪੰਜ ਕਿਤੇ ਨਾ ਕਿਤੇ ਵੇਖਣ ਨੂੰ ਮਿਲਦੀ ਰਹੀ ਹੈ ਔਰ ਖਾਸ ਤੌਰ ਦੇ ਉੱਤੇ ਜਿਹੜੀਆਂ ਚੋਣਾਂ ਲੁਧਿਆਣੇ ਦੀਆਂ ਸੀ, ਜ਼ਿਮਨੀ ਚੋਣ ਦਾ ਮਾਹੌਲ ਸੀ, ਉਸ ਵੇਲੇ ਵੀ ਰਾਣਾ ਗੁਰਜੀਤ ਇੱਕ ਪਾਸੇ ਨਜ਼ਰ ਆ ਰਹੇ ਸੀ ਔਰ raja warring ਦੂਸਰੇ ਪਾਸੇ ਨਜ਼ਰ ਆ ਰਹੇ ਸੀ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਸਵਾਲ ਇਹ ਖੜਾ ਹੋ ਰਿਹਾ ਕਿ ਕੀ ਰਾਣਾ ਗੁਰਜੀਤ ਦੀਆਂ ਮੁਸ਼ਕਲਾਂ 2027 ਤੋਂ ਪਹਿਲਾਂ ਵੱਧ ਸਕਦੀਆਂ ਨੇ? ਕੀ ਰਾਣਾ ਗੁਰਜੀਤ ਮੁਸ਼ਕਲ 'ਚ ਫਸ ਸਕਦੇ ਨੇ? ਕੀ ਰਾਣਾ ਗੁਰਜੀਤ ਉੱਤੇ ਕੋਈ ਐਕਸ਼ਨ ਕੀਤਾ ਜਾ ਸਕਦਾ ਹੈ? ਡਿਸਪਲਿਨਰੀ ਐਕਸ਼ਨ ਪਾਰਟੀ ਕਰ ਸਕਦੀ ਹੈ? ਬਹੁਤ ਸਾਰੇ ਸਵਾਲ ਖੜੇ ਹੋ ਰਹੇ ਹੈ। ਕੀ ਕੁਝ ਹੋਵੇਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।